Superstar Diljit Dosanjh ਆਪਣੀ ਨਵੀਂ ਐਲਬਮ ਗੋਟ ਕਰਕੇ ਫੁੱਲ ਔਨ ਚਰਚਾ ਦੇ ਵਿੱਚ ਨੇ। ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਦਿਲਜੀਤ ਦੀ ਸੋਲਾਂ ਗੀਤਾਂ ਵਾਲੀ ਐਲਬਮ ਗੋਟ ਸਭ ਪਾਸੇ ਸੁਪਰਹਿੱਟ ਹੋਈ ਹੈ। ਐਲਬਮ ਦਾ ਰਿਲੀਜ਼ ਹੋਇਆ ਕੱਲਾ ਕੱਲਾ ਗੀਤ ਸੁਪਰਹਿੱਟ ਗਿਆ ਤੇ ਟ੍ਰੈਂਡਿੰਗ ਤੇ ਪਹੁੰਚਿਆ। ਸੁਪਰਸਟਾਰ diljit dosanjh ਦਾ ਜਾਦੂਈ ਟੱਚ ਕਿਸੇ ਵੀ ਐਲਬਮ ਨੂੰ ਅੰਬਰਾਂ ਦੀ ਉਚਾਈ ਤੇ ਲੈ ਕੇ ਜਾਂਦਾ ਹੈ। ਦਿਲਜੀਤ ਦੀ ਰਿਲੀਜ਼ ਹੋਈ ਐਲਬਮ ਗੋਟ ਦੀ ਸਕਸੈਸ ਦੀ ਕਹਾਣੀ ਇਸ ਤੋਂ ਵੱਖਰੀ ਨਹੀਂ ਹੈ। ਦਿਲਜੀਤ ਦੀ ਇਸ ਐਲਬਮ ਨੂੰ ਰਿਕਾਰਡ ਤੋੜ ਓਪਨਿੰਗ ਮਿਲੀ ਅਤੇ ਬਹੁਤ ਹੀ ਘੱਟ ਸਮੇਂ ਵਿੱਚ ਵੱਖ-ਵੱਖ ਦੇਸ਼ਾਂ 'ਚ ਇਹ ਐਲਬਮ ਨੰਬਰ ਇੱਕ ਟ੍ਰੈਂਡਿੰਗ ਤੇ ਰਹੀ। ਇਹੀ ਨਹੀਂ, ਦਿਲਜੀਤ ਦੀ ਐਲਬਮ ਗੋਟ ਨੇ billboard chart ਤੇ ਆਪਣੀ ਜਗ੍ਹਾ ਵੀ ਬਣਾਈ ਹੈ। ਅਮਰੀਕਨ entertainment ਮੀਡੀਆ ਬਿਲਬੋਰਡ ਤੇ ਦਿਲਜੀਤ ਦੀ ਐਲਬਮ ਦੇ ਗੀਤ ਟੌਪ ਨੰਬਰ ਇੱਕ ਤੇ ਸੋਲਾਂ ਨੰਬਰ ਤੇ ਰਹੇ। billboard chart ਤੇ ਵਰਲਡ ਵਾਈਡ ਹਿੱਟ ਗਾਣਿਆਂ ਦੀ ਐਂਟਰੀ ਹੁੰਦੀ ਹੈ ਤੇ ਇਸ 'ਚ ਦੁਸਾਂਝਾਂ ਵਾਲਾ ਛਾਇਆ ਹੋਇਆ ਹੈ। ਬਿਲਬੋਰਡ ਨੇ ਆਪਣੇ ਚਾਰਟ ਦਾ ਬਲੈਕ diljit dosanjh ਨੂੰ ਭੇਜਿਆ, ਜਿੱਥੇ ਦਿਲਜੀਤ ਦਾ ਨਾਮ ਅਤੇ ਉਸ ਦੀ ਐਲਬਮ ਦਾ ਨਾਮ ਲਿਖਿਆ ਹੋਇਆ ਹੈ। ਤੇ ਇਹਨਾਂ ਬਲੈਕਸ ਦੀ ਅਨਬਾਕਸਿੰਗ ਕਰਦੇ ਦੀ ਵੀਡੀਓ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਤੇ ਲਿਖਿਆ, ਸੱਚੀ ਓਨੀ ਔਕਾਤ ਨਹੀਂ ਜਿੰਨੀ ਕਿਰਪਾ ਹੈ। ਇਹ ਸੱਚ ਹੈ, ਦੁਨੀਆ ਤੇ ਚੱਲ ਰਿਹਾ ਸਭ ਡਰਾਮਾ ਹੈ, ਪਰ ਜੇਕਰ ਡਰਾਮੇ ਦਾ ਆਪਣਾ ਪਾਰਟ ਹੈ ਤਾਂ ਸਾਨੂੰ ਵੀ ਆਪਣਾ ਰੋਲ ਪਲੇ ਕਰਨਾ ਚਾਹੀਦਾ ਹੈ। ਪਰਮਾਤਮਾ ਸਭ ਨੂੰ ਖੁਸ਼ੀ-ਖੁਸ਼ੀ ਇਹ ਰੋਲ ਪਲੇ ਕਰਨ ਦੀ ਤਾਕਤ ਬਖਸ਼ੇ। ਐਲਬਮ ਦੀ ਸਾਰੀ ਟੀਮ ਦਾ ਦਿਲੋਂ ਧੰਨਵਾਦ।
Hello guys, how you doing? Uh, today's morning is very happy morning. Uh, ਕਿਉਂਕਿ ਸਾਡੇ ਵੀ ਆ ਗਏ ਆ ਪਲੈਕ। ਸਾਰੀ ਟੀਮ ਦਾ ਬਹੁਤ ਬਹੁਤ thank you. ਪਹਿਲਾਂ ਤਾਂ ਮੈਂ ਦੋ ਤਿੰਨ ਭੂਪੜੇ ਫੋੜ ਲਵਾਂ। ਆਏ ਬਹੁਤ ਸਵਾਦ ਆਉਂਦਾ ਸੀ ਜਦ ਸਕੂਲੇ ਜਾਂਦੇ ਹੁੰਦੇ ਸੀ ਨਾ, ਕਿਤੇ ਕਿਤੇ ਹੱਥ ਆਉਂਦਾ ਹੁੰਦਾ ਸੀ ਇਦਾਂ ਦਾ ਲਿਫਾਫਾ ਤੇ ਫਿਰ ਇਦਾਂ ਭੂਪੜੇ ਫੋੜਦੇ ਹੁੰਦੇ ਸੀ। ਹਾਂ ਹਾਂ ਹਾਂ, ਚਲੋ ਮੈਂ ਬਾਅਦ ਚ ਇਕੱਲਾ ਬੈਠ ਕੇ ਫੋੜੂੰਗਾ। So guys, thank you so much. Finally, finally ਇਹਨੂੰ ਥੋੜਾ ਸੰਭਾਲ ਕੇ ਰੱਖਦੇ ਆ ਕਿਉਂਕਿ ਬਿਲਬੋਰਡ ਪਲੈਕ ਫॉर ਗੋਟ। ਅੰਗਰੇਜ਼ੀ ਥੋੜੀ ਕਮਜ਼ੋਰ ਹੋ ਸਕਦੀ ਆ, ਪਰ ਪਹੁੰਚ ਗਿਆ ਜੱਟ ਬਿਲਬੋਰਡ ਤੇ। ਕਿਉਂ? Thank you so much guys, sorry team ਦਾ ਬਹੁਤ ਬਹੁਤ thank you. ਇੱਕ ਹੋਰ ਆ, ਇਹਦਾ ਵੀ ਭੂਪੜੇ ਮੈਂ ਬਾਅਦ ਚ ਫੋੜਾਂਗਾ, ਉਸ ਤੋਂ ਪਹਿਲਾਂ ਇਹਨੂੰ ਮੈਂ ਖੋਲ ਲਵਾਂ। ਖੜ ਜਾ, ਉਹ ਤੇਰੀ ਓਏ, ਤੇਰੀ ਓਏ, ਖੜ ਜਾ, ਖੁੱਲ ਗਿਆ ਹੈ, ਖੁੱਲ ਗਿਆ ਹੈ, ਖੁੱਲ ਗਿਆ ਹੈ। Thank you so much guys, GOAT album ਨੂੰ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਅਹ ਜਦੋਂ ਤੋਂ ਸਟਾਰਟ ਕੀਤਾ, ਡੇ ਫਸਟ ਤੋਂ ਤੁਸੀਂ ਪਿਆਰ ਦਿੱਤਾ ਹੈ। Thank you so much, ਬਹੁਤ ਬਹੁਤ ਪਿਆਰ, ਅਹ ਸਾਰੀ ਟੀਮ ਨੂੰ ਬਹੁਤ ਪਿਆਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਅਹ ਗੱਲ ਇੱਥੇ ਤੱਕ ਪਹੁੰਚੀ ਬਿਲਬੋਰਡ ਤੱਕ। Thank you so much.
ਇਹੀ ਨਹੀਂ, diljit dosanjh ਆਪ ਸਰਪ੍ਰਾਈਜ਼ ਹੋਣ ਤੋਂ ਬਾਅਦ ਹੁਣ ਆਪਣੇ ਫੈਨਸ ਨੂੰ ਆਪਣੀ ਬਾਲੀਵੁੱਡ ਫਿਲਮ ਸੂਰਜ ਪੇ ਮੰਗਲ ਭਾਰੀ ਨਾਲ ਸਰਪ੍ਰਾਈਜ਼ ਕਰਨ ਵਾਲੇ ਨੇ, ਜੋ ਇਸ ਦੀਵਾਲੀ ਮੌਕੇ ਸਿਨੇਮਾ ਘਰ 'ਚ ਰਿਲੀਜ਼ ਹੋਏਗੀ ਤੇ ਇਹ ਫਿਲਮ ਲੋਕਡਾਊਨ ਤੋਂ ਬਾਅਦ ਪਹਿਲੀ ਰਿਲੀਜ਼ ਹੋਣ ਵਾਲੀ ਫਿਲਮ ਬਣਨ ਜਾ ਰਹੀ ਹੈ।